ਹਾਂਜੀ ਸੰਗਤ ਜੀ, ਵੀਡੀਓ ਦੇਖਿਓ, ਵੀਡੀਓ ਕਰ ਦਿਓ ਸ਼ੇਅਰ। ਇਸ ਪਿਆਰੀ ਜਿਹੀ ਬੱਚੀ ਵਾਸਤੇ ਲਾਈਕ ਕਮੈਂਟ ਜ਼ਰੂਰ ਕਰਿਓ, ਜਿਹੜੀ ਸਿਰ ਢੱਕ ਕੇ ਗੁਰੂ ਘਰ ਜਾ ਰਹੀ ਬੜੇ ਪਿਆਰ ਦੇ ਨਾਲ। ਦੇਖੋ, ਮਾਂ ਬਾਪ ਦੀ ਸਿੱਖਿਆ ਜਿਹੜੀ ਬੱਚੀ ਨੂੰ ਸਲੀਕਾ ਸਿਖਾਇਆ ਕਿਵੇਂ ਗੁਰੂ ਘਰ ਜਾਣਾ। ਦੇਖੋ, gurdwara Sahib ਦੇ ਅੰਦਰ ਐਂਟਰ ਹੋਣਾ ਤੇ ਕੌਲੀ ਦੇ ਵਿੱਚ ਆਟਾ ਲੈ ਕੇ ਪਿਆਰ ਦੇ ਨਾਲ ਗੁਰੂ ਸਾਹਿਬ ਨੂੰ ਆ ਕੇ ਨਮਸਕਾਰ ਕਰ ਰਹੀ ਹੈ। ਤਾਂ ਨਮਸਕਾਰ ਕਰਕੇ ਦੇਖੋ, ਆਟਾ ਢੋਲੀ ਦੇ ਵਿੱਚ ਪਾਇਆ। ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਨਮਸਕਾਰ ਕਰਨੀ। ਫਿਰ ਗੁਰੂ ਸਾਹਿਬ ਦੀ ਜਿਹੜੀ ਪਰਿਕਰਮਾ ਹੈ, ਇਸ ਬੱਚੀ ਨੇ ਦੇਖੋ ਬੜੇ ਪਿਆਰ ਦੇ ਨਾਲ ਉਹ ਕਰ ਰਹੀ ਹੈ। ਪਰਿਕਰਮਾ ਕਰਕੇ ਫਿਰ ਦੇਖੋ ਮੱਥਾ ਟੇਕਣਾ, ਕਿਉਂਕਿ ਬੱਚਿਆਂ ਨੂੰ ਦੱਸਣਾ ਪੈਂਦਾ ਹੈ, ਬੱਚਿਆਂ ਨੂੰ ਪਤਾ ਨਹੀਂ ਹੁੰਦਾ। ਜਿਹੋ ਜਿਹੀ ਮੱਤ ਆਪਾਂ ਦਿੰਦੇ, ਉਹੋ ਜਿਹੀ ਧਾਰਨ ਬੱਚੇ ਕਰ ਲੈਂਦੇ ਨੇ। ਫਿਰ ਬਹਿ ਕੇ ਦੇਖੋ ਗੁਰੂ ਕੀ ਬਾਣੀ ਸਰਵਣ ਕਰਨੀ। ਇਹ ਤਰੀਕਾ, ਇਹ ਸਲੀਕਾ ਬੱਚੀ ਦਾ ਤੁਹਾਨੂੰ ਕਿਵੇਂ ਲੱਗਿਆ, ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਵਿਚਾਰ ਦਿਓ ਤੇ ਚੈਨਲ ਨੂੰ ਸਾਰੇ ਸਬਸਕ੍ਰਾਈਬ।